ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰੇ ਵੀਰੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਵੀਰ ਜੀ, ਆਪਣੇ ਵੀਰ ਹਨੀ ਪਿੰਡ ਜਮਸ਼ੇਰ ਤੋਂ ਹੈ। ਇਹਨਾਂ ਦੇ ਨਾਲ ਲੰਗਸ ਦੀ ਪ੍ਰੋਬਲਮ ਆ, ਜਿਹਨਾਂ ਵੱਲੋਂ ਪਰਿਵਾਰ ਵੱਲੋਂ ਜਿਹੜਾ ਇਲਾਜ ਦੇ ਲਈ ਤੇ ਸਾਡੀ IK ONKAR TERA TERA SEWA SOCIETY ਨਾਲ ਜਿਹੜਾ ਸੰਪਰਕ ਕੀਤਾ ਸੀਗਾ, ਕਿਉਂਕਿ ਵੀਰ ਦਾ ਜਿਹੜਾ ਪਰਿਵਾਰਿਕ ਜਿਹੜੀ ਆ ਫਾਈਨੈਂਸ਼ੀਅਲ ਕੰਡੀਸ਼ਨ ਜਿਹੜੀ ਬਹੁਤ ਵੀਕ ਆ। ਇਹਦੇ ਮਾਤਾ ਜੀ ਜਿਹੜੇ ਆ ਉਹ ਘਰਾਂ ਦੇ ਵਿੱਚ ਮਾੜਾ ਮੋਟਾ ਕੰਮ ਕਰਦੇ ਆ ਤੇ ਫਾਦਰ ਵੀ ਜਿਹੜੇ ਬਜ਼ੁਰਗ ਹੈਗੇ ਆ, ਉਹ ਵੀ ਵਿਚਾਰੇ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਆ। ਤੇ ਵੀਰ ਦੇ ਮੈਂ ਡਾਕਟਰ ਸਾਹਿਬ ਨਾਲ ਗੱਲ ਹੋਈ ਸੀਗੀ ਵੀ ਨਿਊ ਰੂਬੀ ਹਸਪੀਟਲ ਜਲੰਧਰ 'ਚ ਐਡਮਿਟ ਆ ਤੇ ਡਾਕਟਰ ਸਾਹਿਬ ਉੱਥੇ ਡਾਕਟਰ SPS Grover ਜੀ ਨਾਲ ਗੱਲ ਹੋਈ, ਇਹਨਾਂ ਨੇ ਦੱਸਿਆ ਕਿ ਜਿਹੜੇ ਵੀਰ ਦਾ ਜਿਹੜਾ ਇੱਕ ਲੰਗਸ ਆ ਬਿਲਕੁਲ ਖਰਾਬ ਹੋ ਚੁੱਕਾ ਆ ਤੇ ਜਿਹਨੂੰ ਕਢਵਾਉਣਾ ਵੀ ਜ਼ਰੂਰੀ ਆ, ਜਿਹਨਾਂ ਦੂਜੇ 'ਚ ਵੀ ਜਿਹੜੀ ਇਨਫੈਕਸ਼ਨ ਵੱਧ ਰਹੀ ਆ। ਤੇ ਜਿਹੜਾ ਵੀਰ ਦਾ ਖਰਚਾ ਜਿਹੜਾ ਹੁਣ ਦੇ ਪਰਿਵਾਰ ਦੇ ਦੱਸਣ ਮੁਤਾਬਕ ਜਿਹੜਾ 2-2.5 ਲੱਖ ਰੁਪਏ ਹੋ ਚੁੱਕਾ, ਜਿਹੜਾ ਨਾ ਉਹਨਾਂ ਦਾ ਆਸ-ਪਾਸ ਤੋਂ ਜਿਹੜਾ ਜਿੰਨਾ ਵੀ ਹੋ ਸਕੇ ਕਿਸੇ ਵੱਲੋਂ ਮਦਦ ਮਿਲੀ ਉਹਨਾਂ ਕਰਵਾ ਲਿਆ। ਤੇ ਅਖੀਰ ਹੁਣ ਵੀਰ ਦੇ ਜਿਹੜਾ ਪਰਿਵਾਰ ਵੱਲੋਂ ਖਰਚਾ ਜਿਹੜਾ ਕਿਸੇ ਵੀ ਰਿਸ਼ਤੇਦਾਰ ਵੱਲੋਂ ਜਾਂ ਕਿਸੇ ਹੋਰ ਵੀ ਸੰਸਥਾ ਵੱਲੋਂ ਜਿਹੜਾ ਨਹੀਂ ਦਿੱਤਾ ਜਾ ਰਿਹਾ, ਤੇ ਜਿਸ ਕਰਕੇ ਜਿਹੜਾ ਵੀਰ ਦਾ ਇਲਾਜ ਰੁਕਿਆ ਹੋਇਆ ਸੀਗਾ ਹਸਪੀਟਲ ਦੇ ਵਿੱਚ। ਤੇ ਜਿਹੜਾ ਅੱਜ ਅਸੀਂ ਇਹਦਾ 25,000 ਰੁਪਈਆ ਜਿਹੜਾ ਹਸਪੀਟਲ ਦਾ ਖਰਚੇ ਲਈ ਇਹਨਾਂ ਨੂੰ ਦਿੱਤਾ ਹੈ ਪਰਿਵਾਰ ਨੂੰ। ਤੇ ਡਾਕਟਰ ਸਾਹਿਬ ਦੇ ਦੱਸਣ ਮੁਤਾਬਕ ਵੀ ਇਹਨਾਂ ਦਾ ਖਰਚਾ ਜਿਹੜਾ ਹੈ ਹੁਣ ਬਹੁਤ ਜ਼ਿਆਦਾ ਹੋਣਾ, ਲੱਖਾਂ ਦੇ ਵਿੱਚ ਖਰਚਾ ਹੋਣਾ ਇਹਨਾਂ ਦਾ। ਤੇ ਮੇਰੇ ਵੀਰਾਂ ਨੂੰ ਇਹੀ ਬੇਨਤੀ ਆ ਕਿ ਕੋਈ ਵੀ ਦਾਨੀ ਸੱਜਣ ਜਾਂ ਪਰਿਵਾਰ ਦਾ ਨੰਬਰ ਸ਼ੇਅਰ ਕਰਤਾ ਜਾਊਗਾ, ਕੋਈ ਵੀ ਕੋਈ NRI ਸੱਜਣ ਜਿਹੜਾ ਕੋਈ ਟ੍ਰੀਟਮੈਂਟ ਦਾ ਇਹਨਾਂ ਦਾ ਖਰਚਾ ਚੱਕ ਸਕਦਾ ਤੇ ਉਹਨਾਂ ਨਾਲ ਡਾਇਰੈਕਟ ਵੀ ਗੱਲ ਕਰ ਸਕਦਾ, ਜਾਂ ਸਾਡੇ ਨਾਲ ਜੁੜ ਕੇ ਸੇਵਾ ਕਰਨਾ ਚਾਹੁੰਦਾ ਤੇ ਵੀਰ ਉਹ ਬੜੀ ਖੁਸ਼ੀ ਨਾਲ ਕਰ ਸਕਦਾ ਆ। ਤੇ ਬਾਕੀ ਕੋਸ਼ਿਸ਼ ਕਰਾਂਗੇ ਕਿ ਵੀਰ ਦਾ ਜਿਹੜਾ ਟ੍ਰੀਟਮੈਂਟ ਆ ਉਹ ਅੱਗੇ ਤੋਂ ਵੀ ਜਿਹੜਾ ਰੈਗੂਲਰ ਕੀਤਾ ਜਾਵੇ, ਕਿਉਂਕਿ 2-3 ਦਿਨ ਤੋਂ ਵੀਰ ਦੇ ਪੈਸੇ ਨਾ ਹੋਣ ਕਰਕੇ ਜਿਹੜੀ ਆ ਮੈਡੀਸਿਨ ਵੀ ਨਹੀਂ ਦੇ ਹੋ ਰਹੀ ਸੀ ਹਸਪੀਟਲ ਦੀ। ਤੇ ਅੱਜ ਜਿਹੜੀ ਇਹਦਾ ਬਿੱਲ ਜਿਹੜਾ ਅਸੀਂ 24,000 ਰੁਪਈਆ ਮੈਡੀਸਨ ਲਈ ਦਿੱਤਾ ਹੈ, 25,000 ਰੁਪਈਆ ਅੱਜ ਅਸੀਂ। ਤੇ ਬਾਕੀ ਵੀ ਕੋਸ਼ਿਸ਼ ਕਰਾਂਗੇ ਆਪਾਂ ਜਿੰਨੀ ਵੀ ਹੋ ਸਕੀ ਆ। ਬਾਕੀ ਤੁਹਾਡੇ ਸਾਰੇ ਵੀਰਾਂ ਦੇ ਸਹਿਯੋਗ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।